ਇੱਕ ਸਾਡੇ ਮਕਦਮਾ ਦਾ ਜੋ ਹੈ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 384 ਆਈਪੀਸੀ ਥਾਣਾ ਡੀਓ ਨੰਬਰ 7 ਦੇ ਵਿੱਚ 21 ਦੂਜੇ ਅਕਤੂਬਰ ਨੂੰ ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਜੀਤ ਕੌਰ ਇਮੀਗ੍ਰੇਸ਼ਨ ਦਾ ਕੰਟਰੋਲ ਦੀ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਜਿਹੜੀ ਇਸ ਪੰਨਾ ਸਿੱਧੂ ਸੁਲੂਰ ਦਾ ਰਹਿਣਾ ਹੈ ਉਹਦਾ ਨਾਮ ਵੀ ਇਹ ਵਾਰ-ਵਾਰ ਮੈਨੂੰ ਜਿਹੜਾ ਕਾਲਾਂ ਕਰਕੇ ਥ੍ਰੈਟ ਕਰ ਰਿਹਾ ਐ, ਐਸੋਸ਼ੀਏਸ਼ਨ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੈਣ-ਦੇਣ ਨਹੀਂ ਤੇਨੇ ਮੇਰੇ ਘਰ ਦੇ ਵੀ ਜਿਹੜਾ ਧਰਨਾ ਹੋ ਗਿਆ ਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤੇਰਾ ਯੂਸ ਕਰੂੰਗਾ ਤੇ ਕਾਫੀ ਜਿਹੜੀਆਂ ਨੇ ਉਹਨੂੰ ਦੱਸੀਆਂ ਤੇ ਕੁਝ ਫਾਰਮੂਲ ਵੀ ਦਿੱਤੀ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਇਹ ਜਿਹੜਾ ਕਸਿਦੂ ਏlias ਪੰਨਾ ਸਿਦੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਥਨੋਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਂਡ ਤੇ ਜਿਹੜਾ ਅਸੀਂ ਉਹ ਰਿਮਾਂਡ ਅਪੀਲ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਚ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰੀ ਰਿਮਾਂਡ ਇਹਨੂੰ ਇੰਟਰਵੈਨਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਤੇ ਮਕਦਮਾ ਦਰਜ ਕੀਤਾ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕੀਤਾ ਦਾ ਦੋ ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਜੁਡੀਸ਼ੀਅਨ ਵਿੱਚ ਜਾਂਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤਿੰਨ ਜੁਡੀਸ਼ੀਅਨ ਤੇ ਜੋ ਕਾਨੂੰਨ ਮੁਤਾਬਿਕ ਪੁੱਛਗਿਛ ਹੁੰਦੀ ਸੀ ਉਹ ਕੀਤੀ ਹੈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਵਿਊ 'ਚ ਬਿਲਕੁਲ ਗਲਤ ਆ ਬੇਗੁਨਾਹ